ਇੱਕ ਅੱਜ ਦੇ Bhagat singh ਨੇ, ਮਤਲਬ ਮੈਂ ਇਹਨਾਂ ਨੂੰ ਮਿਲਾ ਨਹੀਂ ਰਿਹਾ ਆਪਸ 'ਚ, ਕਿਉਂਕਿ ਉਹ ਤਾਂ ਬਹੁਤ ਮਹਾਨ ਸ਼ਖਸੀਅਤ। ਇੱਕ ਆਸ਼ਕੀ ਰਹਿ ਗਈ, ਇੱਕ ਨਸ਼ਾ ਰਹਿ ਗਿਆ, ਬੇੜਾ ਗਰਕ ਕਰ ਛੱਡਿਆ ਇਹਨਾਂ ਦੋਨੇ ਚੀਜ਼ਾਂ ਨੇ। ਕੂਲਿਪਾਂ ਲਾਈਆਂ ਹੋਈਆਂ ਨੇ, ਕਿਸੇ ਨੇ ਟੀਕੇ ਲਾਏ ਹੋਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਜਲਿਆਂਵਾਲੇ ਬਾਗ ਆਏ ਸੀ, ਸਾਰਾ ਕੁਝ ਤੁਹਾਨੂੰ ਦਿਖਾਇਆ ਪਿਛਲੀਆਂ ਵੀਡੀਓ 'ਚ ਤੁਸੀਂ ਦੇਖਿਆ ਨਾ, ਸਾਰਾ ਜੋ ਗੋਲੀਬਾਰੀ ਦਾ, ਕੰਧਾਂ ਦੇ ਗੋਲੀਆਂ ਨਿਸ਼ਾਨ ਔਰ ਮੌਤ ਦਾ ਕੋਈ ਸਾਰਾ ਕੁਝ ਦਿਖਾਇਆ। ਤੇ ਇਹ ਇੱਕ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਐਂਬਲਮ ਬਣਾਇਆ ਹੋਇਆ, ਠੀਕ ਹੈ। ਤੇ ਉਹਨਾਂ ਦੀ ਸ਼ਹੀਦਾਂ ਦੇ ਸਾਨੂੰ ਯਾਦ ਰਹਿਣ ਤੇ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਸ਼ਹੀਦਾਂ ਨੂੰ ਯਾਦ ਰੱਖਣ ਤੇ ਉਹਨਾਂ ਦਾ ਖੂਨ ਕਦੇ ਵੀ ਠੰਡਾ ਨਾ ਹੋਵੇ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸ਼ਰਮ ਦੀ ਗੱਲ ਹੈ ਸਾਡੇ ਵਾਸਤੇ, ਸਾਡਾ ਖੂਨ ਠੰਡਾ ਹੀ ਨਹੀਂ ਹੋਇਆ, ਸਭ ਕੁਝ ਹੀ ਖਤਮ ਹੋ ਗਿਆ, ਠੀਕ ਹੈ, ਕਿਉਂਕਿ ਸਰਕਾਰਾਂ ਨੇ ਵੀ ਖਤਮ ਕਰਤਾ, ਠੀਕ ਹੈ। ਔਰ ਇੱਕ ਬਹੁਤ ਸ਼ਰਮ ਦੀ ਗੱਲ ਇਹ ਹੈ ਕਿ ਅੱਜ ਤੱਕ ਐਡੇ ਵੱਡੇ ਸ਼ਹੀਦ ਨੂੰ, ਸ਼ਹੀਦ Bhagat singh ਨੂੰ ਕਦੇ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ ਸਾਡੇ ਦੇਸ਼ 'ਚ। ਸਾਡੀਆਂ ਸਰਕਾਰਾਂ ਨੇ ਸ਼ਹੀਦ ਦਾ ਦਰਜਾ ਅੱਜ ਤੱਕ ਦਿੱਤਾ ਨਹੀਂ ਹੋਇਆ। ਜੇ ਤੁਸੀਂ ਮਤਲਬ ਸਰਚ ਕਰੋਗੇ ਇਹਦੇ 'ਚ, ਠੀਕ ਹੈ, ਉਹਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ, ਠੀਕ ਹੈ। ਮੈਂ ਕਹਿਣਾ ਯਾਰ ਸ਼ਰਮ ਡੁੱਬ ਕੇ ਮਰ ਜਾਓ ਯਾਰ, ਜਿਹੜੇ ਸ਼ਹੀਦ ਨੇ ਲੋਕਾਂ ਵਾਸਤੇ ਆਪਣੀ ਬਲੀ ਦੇ ਦਿੱਤੀ, ਠੀਕ ਹੈ, ਆਪਣਾ ਜੀਵਨ ਕੁਰਬਾਨ ਕਰਤਾ, ਉਹਦੇ ਤੁਸੀਂ ਕੀ ਕੀ ਮੁੱਲ ਤਾਰਿਆ ਉਹਦੀ ਕੁਰਬਾਨੀ ਦਾ, ਠੀਕ ਹੈ। ਤੇ ਬਾਕੀ ਗੱਲ ਬਾਈ ਦੱਸ।
ਦੂਜੀ ਗੱਲ ਇਹ ਆ, ਅੱਜ ਦੇ ਟਾਈਮ 'ਚ ਆਪਾਂ ਦੇਖਦੇ ਆ ਕਿ ਲੋਕੀ ਨਾ ਧਰਮਾਂ ਦੇ ਨਾਂ ਤੇ ਸ਼ਹੀਦੀਆਂ ਦੇ ਉਹ ਕਰਨ ਲੱਗ ਗਏ, ਚਾਹੇ ਆਪਾਂ ਹਿੰਦੂਆਂ ਦੀ ਗੱਲ ਕਰੀਏ, ਚਾਹੇ ਸਿੱਖਾਂ ਦੀ, ਚਾਹੇ ਮੁਸਲਮਾਨਾਂ ਦੀ। ਦੇਖੋ, ਜਦ ਇੱਥੇ ਸ਼ਹੀਦੀਆਂ ਦਿੱਤੀਆਂ ਨਾ, ਕਿਸੇ ਨੇ ਇਹ ਨਹੀਂ ਪੁੱਛਿਆ ਮੇਰਾ ਧਰਮ ਕਿਹੜਾ, ਸ਼ਹੀਦ ਹੋਈ ਗਏ ਇਸ ਦਰ ਧਰਤੀ ਲਈ। ਦੇਖੋ, ਜੋ ਚੀਜ਼ ਹੈ ਮੰਗ ਕਰਨੀ, ਜੋ ਹੱਕ ਨੇ ਉਹ ਲੈਣੇ, ਮਾੜੀ ਗੱਲ ਨਹੀਂ ਗੀ, ਪਰ ਆਪਦੀ ਧਰਤੀ ਨੂੰ ਭੁੱਲਣਾ ਨਹੀਂ ਚਾਹੀਦਾ। ਇਸ ਲਈ ਮੇਰਾ ਕਹਿਣਾ ਇਹ ਆ ਕਿ ਸਾਰੇ ਧਰਮ ਵਧੀਆ ਨੇ, ਪਰ ਸਰਕਾਰਾਂ ਗਲਤ ਨੇ ਜਿਹੜੀਆਂ ਲੋਕਾਂ ਨੂੰ ਭੜਕਾਉਂਦੀਆਂ ਨੇ। ਜਿਨ੍ਹਾਂ ਦੇ ਲੋਕਾਂ ਦੇ ਜਿੰਨੇ ਹੱਕ ਨੇ ਉਹਨਾਂ ਨੂੰ ਮਿਲਣ, ਜੇ ਕੋਈ ਕਿਸੇ ਚੀਜ਼ ਦੀ ਮੰਗ ਕਰਦਾ ਤਾਂ ਉਹਨੂੰ ਉਹ ਦਿੱਤਾ ਜਾਵੇ, ਪਰ ਉਹਦੇ ਆਧਾਰਿਤ ਤੇ ਕੀ ਕੀ ਫਾਇਦਾ ਕੀ ਨਹੀਂ। ਇਹਦਾ ਇਹ ਮਤਲਬ ਨਹੀਂ ਕਿ ਜੇ ਤੁਸੀਂ ਅੱਜ ਕੱਲ੍ਹ ਦੇਖੀਏ ਆਪਾਂ ਕੀ ਧੱਕਾ ਕਰਦੇ ਨੇ ਲੋਕਾਂ ਨਾਲ। ਇਹੀ ਚੀਜ਼ ਸਭ ਤੋਂ ਵੱਡੀ ਹੈ ਕਿ ਅੱਜ ਦੇ ਟਾਈਮ 'ਚ ਸਭ ਤੋਂ ਵੱਡੀ ਚੀਜ਼ ਹੈ ਯੂਨਿਟੀ।
ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਇੱਕ ਉਹ Bhagat singh ਸੀ ਜਿਹਨੇ ਆਪਣੇ ਦੇਸ਼ ਲਈ ਆਪਣੀ ਕੁਰਬਾਨੀ ਦੇ ਦਿੱਤੀ ਜਾਨ ਦੀ, ਠੀਕ ਹੈ। ਅੱਜ ਇੱਕ ਅੱਜ ਦੇ Bhagat singh ਨੇ, ਮਤਲਬ ਮੈਂ ਇਹਨਾਂ ਨੂੰ ਮਿਲਾ ਨਹੀਂ ਰਿਹਾ ਆਪਸ 'ਚ, ਕਿਉਂਕਿ ਉਹ ਤਾਂ ਬਹੁਤ ਮਹਾਨ ਸ਼ਖਸੀਅਤ ਸੀ ਤੇ ਮੈਂ ਵੀ ਇਹਨਾਂ ਚੋਂ ਹੀ ਆ ਗਿਆ, ਠੀਕ ਆ। ਅੱਜ ਦੇ ਸਾਡੇ ਸਾਨੂੰ ਕੀ ਆ, ਇੱਕ ਆਸ਼ਕੀ ਰਹਿ ਗਈ, ਇੱਕ ਨਸ਼ਾ ਰਹਿ ਗਿਆ, ਬੇੜਾ ਗਰਕ ਕਰ ਛੱਡਿਆ ਇਹਨਾਂ ਦੋਨੇ ਚੀਜ਼ਾਂ ਨੇ, ਠੀਕ ਹੈ। ਇੱਥੇ ਮੈਂ ਇੱਥੇ ਵੀ ਕਈ ਨੋਟ ਕੀਤੇ ਆ, ਠੀਕ ਹੈ, ਨਸ਼ੇ ਕਰ ਕਰਕੇ ਆਏ ਹੋਏ ਨੇ ਯਾਰ, ਸ਼ਰਮ ਕੇ ਡੁੱਬ ਕੇ ਮਰ ਜਾਓ ਓਏ, ਤੁਹਾਡੇ ਵਾਸਤੇ ਉਹਨਾਂ ਨੇ ਕੁਰਬਾਨੀ ਦੇਤੀ, ਠੀਕ ਹੈ। ਆ ਮੈਂ ਦੋ ਚਾਰ ਜਣੇ ਨੋਟ ਕੀਤੇ ਆ, ਕਿਸੇ ਨੇ ਕੂਲਿਪਾਂ ਲਾਈਆਂ ਹੋਈਆਂ ਨੇ, ਕਿਸੇ ਨੇ ਟੀਕੇ ਲਾਏ ਹੋਏ ਨੇ। ਉਹ ਸਾਲਿਓ ਡੁੱਬ ਕੇ ਮਰ ਜਾਓ, ਤੁਹਾਡਾ ਤੁਹਾਡੇ ਵਾਸਤੇ ਐਡੀਆਂ ਕੁਰਬਾਨੀਆਂ ਕੀਤੀਆਂ, ਤੁਸੀਂ ਇੱਥੇ ਆ ਕੇ ਕੀ ਕੁਛ ਕਰਦੇ ਹੋ, ਠੀਕ ਹੈ। ਇੱਕ ਆਸ਼ਕੀ ਰਹਿ ਗਈ, ਇੱਕ ਨਸ਼ਾ ਰਹਿ ਗਿਆ, ਕੁਛ ਨਹੀਂ ਰਿਹਾ ਇੱਥੇ। ਕਿਹੜੇ Bhagat singh, ਕਿਹੜੇ Bhagat singh ਦੀ ਕੁਰਬਾਨੀ ਨੂੰ ਕੱਖ ਨਹੀਂ ਜਾਣਾ ਹੈਗਾ। ਇੱਥੇ ਹੁਣੀ ਫਿਰਦੇ ਹੋਣੇ ਸਾਰੇ ਆਸ਼ਕੀਆਂ ਕਰਦੇ, ਸ਼ਰਮ ਨਾਲ ਮਰ ਜਾਓ ਸਾਲਿਓ ਇਹੋ ਜਿਹੇ ਦੇਸ਼ 'ਚ। ਤੁਹਾਡੇ ਲਈ ਕੁਰਬਾਨੀਆਂ ਕੀਤੀਆਂ ਇਹਨਾਂ ਸ਼ਹੀਦਾਂ ਨੇ ਤੇ ਤੁਸੀਂ ਕੀ ਕਰਦੇ ਫਿਰਦੇ ਹੋ ਟੀਕੇ ਲਾ ਕੇ, ਹਾਂਜੀ ਆਹ ਵਾਹ ਵਗੈਰਾ, ਕੋਈ ਭੜਕਾ ਦਿੰਦਾ ਤੁਸੀਂ ਭੜਕ ਜਾਂਦੇ ਹੋ, ਚੱਕ ਦੋ ਰੱਖ ਦੋ। ਉਹ ਇਹ ਗੱਲਾਂ ਚੋਂ ਨਿਕਲੋ, ਸਾਰੇ ਯੂਨਿਟੀ ਬਣਾ ਕੇ ਰੱਖੋ, ਏਕਤਾ ਨਾਲ ਰਹੋ, ਠੀਕ ਹੈ। ਸਾਰਿਆਂ ਨੂੰ ਇਹੀ ਮੈਸੇਜ ਹੈ। ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ, ਮੈਂ ਵੀ ਕੋਈ ਬਾਹਰ ਨਹੀਂ ਹੈਗਾ, ਮੈਂ ਵੀ ਆਪਣੇ ਆਪ ਨੂੰ ਕਹਿਣਾ ਕਿ ਮੇਰੇ 'ਚ ਵੀ ਬਹੁਤ ਘੱਟ ਨੇ, ਠੀਕ ਹੈ, ਪਰ ਆਪਾਂ ਨਸ਼ਿਆਂ ਨੁਸ਼ਿਆਂ ਤੋਂ ਦੂਰ ਹਾਂ, ਤੁਸੀਂ ਵੀ ਦੂਰ ਰਹੋ।